ਬੀਤੀ ਰਾਤ ਸ਼ਾਹਕੋਟ ਵਿਖੇ ਇੱਕ ਵਿਅਕਤੀ ਦੀ ਲਾਸ਼ ਸੜਕ ਦੇ ਕਿਨਾਰੇ ਪਈ ਮਿਲੀ। ਜਾਣਕਾਰੀ ਅਨੁਸਾਰ ਤਾਰਾ ਚੰਦ ਪੁੱਤਰ ਹਰੀ ਰਾਮ ਵਾਸੀ ਗਲੀ ਨੰਬਰ ਮਨਫੀ ਦੋ, ਸਿਵਲ ਹਸਪਤਾਲ ਰੋਡ, ਸ਼ਾਹਕੋਟ ਕੱਪੜੇ ਅਤੇ ਵੇਚਣ ਮਿੱਟੀ ਦੇ ਭਾਂਡੇ ਦਾ ਕੰਮ ਕਰਦਾ ਸੀ। ਉਹ ਅੱਜ ਆਪਣੇ ਕੰਮ ਤੋਂ ਵਿਹਲਾ ਹੋ ਕੇ ਘਰੋਂ ਰਾਤ ਕਰੀਬ ਅੱਠ ਦਸ਼ਮਲਵ ਇੱਕ ਪੰਜ ਵਜੇ ਸੈਰ ਕਰਨ ਲਈ ਗਿਆ ਸੀ ਕਿ ਕੁਝ ਸਮੇਂ ਬਾਅਦ ਉਹ ਮੇਨ ਰੋਡ ਤੇ ਬੱਸ ਸਟੈਂਡ ਨਜ਼ਦੀਕ ਡਿੱਗਿਆ ਪਿਆ ਮਿਲਿਆ, ਜਿਸ ਦੇ ਸਿਰ 'ਚੋਂ ਕਾਫੀ ਖੂਨ ਵਗ ਰਿਹਾ ਸੀ। ਉਸ ਨੂੰ ਕਿਸੇ ਰਾਹਗੀਰ ਵੱਲੋਂ ਤੁਰੰਤ ਸ਼ਾਹਕੋਟ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਤਾਂ ਐਮਰਜੈਂਸੀ ਡਿਊਟੀ ਤੇ ਮੌਜੂਦ ਡਾਕਟਰ ਸਵੀਟੀ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਡਾਕਟਰ ਅਨੁਸਾਰ ਤਾਰਾ ਚੰਦ ਦੇ ਸਿਰ ਅਤੇ ਨੱਕ 'ਚੋਂ ਕਾਫੀ ਖੂਨ ਵਹਿ ਚੁੱਕਾ ਸੀ। ਇਸ ਘਟਨਾ ਦਾ ਪਤਾ ਲੱਗਣ ਤੇ ਮਾਡਲ ਥਾਣਾ ਸ਼ਾਹਕੋਟ ਦੇ ਏਐਸਆਈ ਸੁਖਵਿੰਦਰ ਸਿੰਘ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕਰਨ ਉਪਰੰਤ ਮ੍ਰਿਤਕ ਵਿਅਕਤੀ ਦੀ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਨਕੋਦਰ ਭੇਜ ਦਿੱਤੀ। ਉਨ੍ਹਾਂ ਦੱਸਿਆ ਕਿ ਮਾਮਲੇ ਸੰਬੰਧੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸਤਵੀਰ ਕੁਮਾਰ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਬਸ ਅਸੀਂ ਦੁਕਾਨੋਂ ਆਏ ਸੀ, ਬਸ ਮੂੰਗਫਲੀ ਮਾਫਲੀ ਖਾਂਦੇ ਪਏ ਸੀ ਤੇ ਮੈਂ ਕਿਹਾ ਚਲੋ ਹੁਣ ਤੁਸੀਂ ਰੋਟੀ ਖਾਓ, ਮੈਂ ਆਪਦੇ ਘਰੇ ਚਲੇ ਗਿਆ ਸੀ। ਇਹ ਰੋਟੀ ਖਾ ਕੇ ਚਲੇ ਗਿਆ ਮਤਲਬ ਬਾਜ਼ਾਰ 'ਚ ਸੈਰ ਸੂਰ ਕਰਨ ਪਤਾ ਨਹੀਂ, ਤੇ ਕੁੜੀਆਂ ਕਹਿੰਦੀ ਅਸੀਂ ਸਾਨੂੰ ਸਾਨੂੰ ਵੀ ਨਹੀਂ ਪਤਾ ਦੱਸ ਕੇ ਜ- ਕਦੋਂ ਗਿਆ ਹੈ, ਵੀ ਅਸੀਂ ਨਾ ਜਾਣ ਨਹੀਂ ਦਿੰਦੇ। ਤੇ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮਤਲਬ ਤੇਰਾ ਤੇਰਾ ਭਰਾ ਕਿੱਥੇ ਆ? ਮੈਂ ਕਿਹਾ ਉਹ ਤਾਂ ਘਰੇ ਆ। ਤੇ ਕਹਿੰਦਾ ਨਹੀਂ, ਤੇਰੇ ਭਰਾ ਵਰਗਾ ਆ ਹੀ ਗਿਆ, ਉਹਦਾ ਐਕਸੀਡੈਂਟ ਹੋਇਆ, ਖੂਨ ਬਹੁਤ ਡੁੱਲਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਉਹ ਘਰੇ ਹੀ ਆ। ਮੈਂ ਇਹਨੇ ਫੋਨ ਲਾਤਾ ਤੇ ਕੁੜੀਆਂ ਕਹਿੰਦੀ ਉਹ ਤਾਂ ਬਾਜ਼ਾਰ ਗਿਆ ਹੋਇਆ ਸੈਰ ਕਰਨ। ਤੇ ਮੈਂ ਫਿਰ ਭੱਜਾ ਉਸੇ ਟਾਈਮ ਹੀ, ਮੈਂ ਕਿਹਾ ਲੈ ਵੀ ਉਹੀ ਲੱਗਦਾ ਜਿਹੜਾ ਜਿਹੜਾ ਕੱਪੜਾ ਵਾਲਾ ਦੱਸਦਾ ਪਿਆ ਸੀ ਐਕਸੀਡੈਂਟ ਹੋਇਆ।
ਇਹ ਕੀ ਕੰਮ ਕਰਦੇ ਸੀ ਜੀ ਇਹ?
ਇਹ ਕੱਪੜੇ ਦਾ ਕੰਮ ਕਰਦੇ ਸੀ, ਮਿੱਟੀ ਦਾ ਭਾਂਡੇ ਦਾ ਵੀ ਕਰਦੇ ਸੀ ਵਿੱਚ।
ਠੀਕ ਹੈ।
ਹਾਂਜੀ।
ਅ, ਹਾਂਜੀ ਮੈਮ।
ਸਾਡੇ ਕੋਲ ਅੱਜ ਤਾਰਾ ਚੰਦ, ਜਿਹੜੇ ਕਿ ਪਚਵੰਜਾ ਸਾਲ ਦੇ ਨੇ, ਮੇਲ, ਇਹਨਾਂ ਦੀ ਬੋਡੀ ਆਈ ਸੀ ਅੱਠ ਵੱਜ ਕੇ ਵੀਹ ਮਿੰਟ ਤੇ। ਬੋਡੀ ਜਾਂ ਕਿਹਾ ਜਾਵੇ ਤਾਰਾ ਚੰਦ ਆਲਰੇਡੀ ਹੀ ਐਕਸਪਾਇਰਡ ਸੀ। ਜਿੱਦਾਂ ਦੀ ਕੰਡੀਸ਼ਨ ਸੀ, ਉਸ ਦੇ ਅਕੋਰਡਿੰਗ ਉਹਨਾਂ ਦੇ ਨੱਕ ਚੋਂ, ਕੰਨ ਚੋਂ ਤੇ ਮੂੰਹ ਚੋਂ ਕਾਫੀ ਬਲੀਡ ਹੋ ਰਹੀ ਸੀ। ਇਸ ਤੋਂ ਇਲਾਵਾ ਸਿਰ ਤੇ ਵੀ ਸੱਟ ਦਾ ਨਿਸ਼ਾਨ ਸੀ। ਬਾਕੀ ਅਸੀਂ ਬੋਡੀ ਹੈਂਡਓਵਰ ਕਰ ਦਿੱਤੀ ਹੈ ਪੁਲਿਸ ਡਿਪਾਰਟਮੈਂਟ ਨੂੰ, ਰੈਸਟ ਉਹ ਦੇਖਣਗੇ ਕਿ ਕਿੱਦਾਂ ਦੀ ਅੱਗੇ ਕਾਰਵਾਈ ਹੋਏਗੀ।
ਹਾਂਜੀ ਸਰ, ਇੱਕ ਡੈੱਡ ਬੋਡੀ ਆਈ ਹੈਗੀ ਹਸਪੀਟਲ ਵਿੱਚ, ਕੀ ਮਾਮਲਾ ਸੀ ਜੀ?
ਮੈਂ ਡਿਊਟੀ ਅਫਸਰ ਹਾਜ਼ਰ ਥਾਣਾ ਸੀਗਾ ਤੇ ਆਪਣੇ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਤੋਂ ਵੀ ਆਪਣੇ ਰਸਤੇ 'ਚ ਕੋਈ ਬੰਦਾ ਡਿੱਗਾ ਪਿਆ ਵਾ, ਤੇ ਉਹ ਆਣ ਕੇ ਆਪਣੇ ਕੋਈ ਰਾਹਗੀਰ ਨੇ ਉਹਨੂੰ ਇੱਥੇ ਸਿਵਲ ਹਸਪਤਾਲ ਪਹੁੰਚਾਇਆ ਤੇ ਉਹਦਾ ਪਤਾ ਲੱਗਾ ਵੀ ਤਾਰਾ ਚੰਦ ਸਨ ਆਫ ਹਰੀ ਰਾਮ, ਗਲੀ ਨੰਬਰ ਦੋ, ਸ਼ਾਹਕੋਟ ਦਾ ਵਾ। ਤੇ ਉਹਦਾ ਜਿਹੜੀ ਸਿਵਲ ਹਸਪਤਾਲ ਤੋਂ ਅਸੀਂ ਬੋਡੀ ਕਲੈਕਟ ਕਰਕੇ ਮੋਰਚਰੀ 'ਚ ਰੱਖੀ ਜਾ ਰਹੀ ਆ। ਤੇ ਅੱਜ ਮਤਲਬ ਉਹਨਾਂ ਨੇ ਹਾਲੇ ਕਾਰਵਾਈ ਲਈ ਕੋਈ ਬਿਆਨ ਨਹੀਂ ਘਰਦਿਆਂ ਨੇ, ਵਾਰਸਾਂ ਨੇ ਲਿਖਾਇਆ। ਕੱਲ੍ਹ ਸੁਬਾਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਕਾਰਵਾਈ ਲਈ ਬਿਆਨ ਲਿਖਾ ਦਾਂਗੇ ਆਪ ਨੂੰ।
ਇਹ ਪਤਾ ਲੱਗਾ ਕੀ ਮਾਮਲਾ ਸੀ ਜੀ ਕੀ ਉਹ?
ਹਜੇ ਹਜੇ ਕੋਈ ਪਤਾ ਨਹੀਂ ਲੱਗਾ ਇਹਦੇ ਬਾਰੇ ਵੀ ਕਿੱਦਾਂ ਹੋਇਆ, ਕੀ ਹੋਇਆ, ਕੀ ਨਹੀਂ।
ਠੀਕ ਹੈ।